ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ RAABTA News. ਮੈਂ ਹਾਂ ਹਰਪ੍ਰੀਤ ਕੌਰ ਤੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਅੱਜ ਦੀਆਂ ਚੋਣਵੀਆਂ ਖਬਰਾਂ ਤੇ। ਭਾਰਤ ਪਾਕਿਸਤਾਨ ਤਣਾਅ ਤੇ ਜਥੇਦਾਰ ਗੜਗੱਜ ਦੀ ਅਪੀਲ, ਕਿਹਾ ਜੰਗ ਕਿਸੇ ਵੀ ਸਮੱਸਿਆ ਦਾ ਹੱਲ ਨਹੀਂ, ਹਮੇਸ਼ਾ ਸ਼ਾਂਤੀ, ਪਿਆਰ ਤੇ ਭਾਈਚਾਰੇ ਦਾ ਸੰਦੇਸ਼ ਦੇਣਾ ਚਾਹੀਦਾ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਸੱਦੀ ਸਰਬ ਪਾਰਟੀ ਮੀਟਿੰਗ, ਹਰਿਆਣਾ ਨੂੰ ਪਾਣੀ ਨਾ ਦੇਣ ਤੇ ਸਾਰੀਆਂ ਪਾਰਟੀਆਂ ਇਕਜੁੱਟ। ਮਾਨ ਨੇ ਕਿਹਾ ਪਾਣੀ ਪੰਜਾਬ ਦੀ ਜੀਵਨ ਰੇਖਾ, ਅਸੀਂ ਪੰਜਾਬ ਦੇ ਨਾਲ ਖੜੇ ਹਾਂ। ਪੰਜਾਬ ਭਾਜਪਾ ਪ੍ਰਧਾਨ ਸੁਨੀਲ ਜਾਖੜ ਨੇ ਕਿਹਾ ਪੰਜਾਬੀ ਕਦੇ ਵੀ ਧੱਕੇਸ਼ਾਹੀ ਬਰਦਾਸ਼ਤ ਨਹੀਂ ਕਰਨਗੇ, ਪਾਣੀਆਂ ਦਾ ਮਸਲਾ ਗੱਲ ਕਰਕੇ ਨਿਬੇੜਿਆ ਜਾ ਸਕਦਾ ਹੈ। ਅਕਾਲੀ ਦਲ ਦੇ ਆਗੂ ਬਲਵਿੰਦਰ ਸਿੰਘ ਭੂੰਦੜ ਨੇ ਕਿਹਾ ਇਹ ਮੁੱਦਾ ਪਾਰਟੀਆਂ ਦਾ ਨਹੀਂ ਬਲਕਿ ਪੰਜਾਬ ਦਾ ਮੁੱਦਾ ਹੈ ਤੇ ਪੰਜਾਬ ਦੇ ਮੁੱਦੇ ਤੇ ਸਾਡਾ ਕੋਈ ਮਤਭੇਦ ਨਹੀਂ, ਅਸੀਂ ਸਾਰੇ ਇਕਜੁੱਟ ਹਾਂ। ਕੇਂਦਰ ਦੀ ਪਾਣੀਆਂ ਤੇ ਮੁੱਖ ਸਕੱਤਰਾਂ ਨਾਲ ਨਹੀਂ ਬਣੀ ਗੱਲ, ਹਰਿਆਣਾ ਬੋਲਿਆ ਹੁਣ ਸੁਪਰੀਮ ਕੋਰਟ ਹੀ ਕਰੇਗਾ ਹੱਲ। ਤੇ ਹੁਣ ਇਹਨਾਂ ਚੋਣਵੀਆਂ ਖਬਰਾਂ ਦਾ ਵਿਸਥਾਰ ਤੇ ਕੁਝ ਹੋਰ ਅਹਿਮ ਖਬਰਾਂ। ਜੰਮੂ ਕਸ਼ਮੀਰ ਦੇ ਪਹਿਲਗਾਮ ਵਿੱਚ ਬਾਈ ਅਪ੍ਰੈਲ ਨੂੰ ਹੋਏ ਦਹਿਸ਼ਤੀ ਹਮਲੇ ਵਿੱਚ ਮਾਰੇ ਗਏ ਛੱਬੀ ਨਿਹੱਥੇ ਸੈਲਾਨੀਆਂ ਨੂੰ ਮਰਨ ਉਪਰੰਤ ਸ਼ਹੀਦ ਦਾ ਦਰਜਾ ਦੇਣ ਦੀ ਮੰਗ ਕਰਦੀ ਇੱਕ ਪਟੀਸ਼ਨ ਪੰਜਾਬ ਤੇ ਹਰਿਆਣਾ ਹਾਈ ਕੋਰਟ ਵਿੱਚ ਦਾਇਰ ਕੀਤੀ ਗਈ ਹੈ। ਹਾਈ ਕੋਰਟ ਵਿੱਚ ਪ੍ਰੈਕਟਿਸ ਕਰ ਰਹੇ ਵਕੀਲ ਆਯੁਸ਼ ਅਹੂਜਾ ਵੱਲੋਂ ਦਾਇਰ ਜਨਹਿਤ ਪਟੀਸ਼ਨ ਵਿੱਚ ਦਹਿਸ਼ਤੀ ਹਮਲੇ ਦੇ ਪੀੜਤਾਂ ਨੂੰ ਜੀਵਨ ਭਰ ਦੀ ਸ਼ਰਧਾਂਜਲੀ ਵਜੋਂ ਅਧਿਕਾਰਿਤ ਤੌਰ ਤੇ ਸ਼ਹੀਦਾਂ ਦਾ ਦਰਜਾ ਦੇਣ ਲਈ ਕੇਂਦਰ ਸਰਕਾਰ ਤੇ ਪ੍ਰਧਾਨ ਮੰਤਰੀ ਦਫ਼ਤਰ ਨੂੰ ਲੋੜੀਂਦੀਆਂ ਹਦਾਇਤਾਂ ਜਾਰੀ ਕਰਨ ਦੀ ਮੰਗ ਕੀਤੀ ਗਈ ਹੈ। ਅਹੂਜਾ ਨੇ ਪੀੜਤਾਂ ਦੇ ਬੁੱਤ ਸਥਾਪਿਤ ਕਰਨ ਦੀ ਮੰਗ ਕੀਤੀ ਹੈ, ਜਿਨ੍ਹਾਂ ਤੇ ਸੁਨਹਿਰੀ ਅੱਖਰਾਂ ਵਿੱਚ ਉਹਨਾਂ ਦੇ ਨਾਮ ਲਿਖੇ ਹੋਣ। ਪਟੀਸ਼ਨਰ ਨੇ ਮਾਰੇ ਗਏ ਸੈਲਾਨੀਆਂ ਦੇ ਸਨਮਾਨ ਵਿੱਚ ਤੇ ਉਹਨਾਂ ਦੀ ਕੁਰਬਾਨੀ ਨੂੰ ਰਾਸ਼ਟਰੀ ਚੇਤਨਾ ਵਿੱਚ ਸ਼ਾਮਲ ਕਰਨ ਲਈ ਹਮਲੇ ਵਾਲੀ ਥਾਂ ਦਾ ਨਾਮ ਯਾਦਗਾਰੀ ਸ਼ਹੀਦ ਹਿੰਦੂ ਵੈਲੀ ਟੂਰਿਸਟ ਪਲੇਸ ਰੱਖਣ ਦੀ ਮੰਗ ਵੀ ਕੀਤੀ। ਅਹੂਜਾ ਨੇ ਇਸ ਘਟਨਾ ਦਾ ਹਵਾਲਾ ਦਿੰਦਿਆਂ ਕਿਹਾ ਕਿ ਸੈਲਾਨੀ ਕਸ਼ਮੀਰ ਦੀ ਕੁਦਰਤੀ ਸੁੰਦਰਤਾ ਦਾ ਆਨੰਦ ਮਾਣ ਰਹੇ ਸਨ ਜਦੋਂ ਅਣਪਛਾਤੇ ਦਹਿਸ਼ਤਗਰਦਾਂ ਨੇ ਧਰਮ ਦੇ ਆਧਾਰ ਤੇ ਉਹਨਾਂ ਦੀ ਪਛਾਣ ਕਰਨ ਤੋਂ ਬਾਅਦ ਉਹਨਾਂ ਨੂੰ ਬੇਰਹਿਮੀ ਨਾਲ ਗੋਲੀ ਮਾਰ ਦਿੱਤੀ। ਅਹੂਜਾ ਨੇ ਕਿਹਾ ਕਿ ਇਹ ਮਾਨਤਾ ਨਾ ਸਿਰਫ ਦੁਖੀ ਪਰਿਵਾਰਾਂ ਨੂੰ ਦਿਲਾਸਾ ਦੇਵੇਗੀ, ਸਗੋਂ ਰਾਸ਼ਟਰ ਵੱਲੋਂ ਇੱਕ ਸਮੂਹਿਕ ਸ਼ਰਧਾਂਜਲੀ ਵਜੋਂ ਵੀ ਕੰਮ ਕਰੇਗੀ, ਕਿਉਂਕਿ ਉਹਨਾਂ ਦੀ ਯਾਦ ਇੱਕ ਸੌ ਚਾਲੀ ਕਰੋੜ ਭਾਰਤੀਆਂ ਦੇ ਦਿਲਾਂ ਵਿੱਚ ਜਿਉਂਦੀ ਰਹੇਗੀ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਅੱਜ ਅੰਮ੍ਰਿਤਸਰ ਵਿੱਚ ਭਾਰਤ ਤੇ ਪਾਕਿਸਤਾਨ ਵਿਚਾਲੇ ਚੱਲ ਰਹੇ ਤਣਾਅ ਤੇ ਚਿੰਤਾ ਜ਼ਾਹਿਰ ਕੀਤੀ। ਉਹਨਾਂ ਕਿਹਾ ਕਿ ਭਾਰਤ ਤੇ ਪਾਕਿਸਤਾਨ ਵਿਚਕਾਰ ਜੰਗ ਕਿਸੇ ਵੀ ਸਮੱਸਿਆ ਦਾ ਹੱਲ ਨਹੀਂ ਤੇ ਹਮੇਸ਼ਾ ਸ਼ਾਂਤੀ, ਪਿਆਰ ਤੇ ਭਾਈਚਾਰੇ ਦਾ ਸੰਦੇਸ਼ ਦੇਣਾ ਚਾਹੀਦਾ ਹੈ। ਅਟਾਰੀ ਵਾਹਗਾ ਸਰਹੱਦ ਤੇ ਫਸੇ ਪਰਿਵਾਰਾਂ ਦੀ ਸਥਿਤੀ ਤੇ ਚਿੰਤਾ ਜ਼ਾਹਿਰ ਕਰਦਿਆਂ ਜਥੇਦਾਰ ਨੇ ਕਿਹਾ ਮਾਵਾਂ ਆਪਣੇ ਬੱਚਿਆਂ ਲਈ ਰੋ ਰਹੀਆਂ ਨੇ ਤੇ ਬੱਚੇ ਸਰਹੱਦ ਤੇ ਆਪਣੀਆਂ ਮਾਵਾਂ ਲਈ ਰੋ ਰਹੇ ਨੇ। ਮਨੁੱਖਾਂ ਦੇ ਅੰਗ ਤੇ ਖੂਨ ਸਭ ਇੱਕੋ ਜਿਹੇ ਨੇ, ਇਸ ਲਈ ਸਾਨੂੰ ਯੁੱਧ ਵਾਂਗ ਤਬਾਹੀ ਵੱਲ ਨਹੀਂ ਵਧਣਾ ਚਾਹੀਦਾ। ਜੰਗਾਂ ਨੇ ਅੱਜ ਤੱਕ ਕਿਸੇ ਵੀ ਸਮੱਸਿਆ ਦਾ ਹੱਲ ਨਹੀਂ ਕੀਤਾ, ਇਹ ਹਮੇਸ਼ਾ ਮਨੁੱਖਤਾ, ਜਾਨਵਰਾਂ ਤੇ ਵਾਤਾਵਰਣ ਲਈ ਘਾਤਕ ਰਹੀਆਂ ਨੇ।
ਇਹ ਤੇ ਸਾਰੀ ਦੁਨੀਆ ਦੇਖ ਰਹੀ ਹੈ।
ਜੇ ਗੁਜਰਾ ਗੁਜਰਾਤ ਦੇ ਰਾਹੀਂ ਵਪਾਰ ਚਾਲੂ ਆ ਤੇ ਪੰਜਾਬ ਦੇ ਰਾਹੀਂ ਬੰਦ ਕਰਕੇ ਕੋਈ ਜ਼ਿਆਦਾ ਸੁੱਖ ਸ਼ਾਂਤੀ ਥੋੜ੍ਹਾ ਜਾਣੀ। ਮੈਂ ਮੰਨਦਾ ਕਿ ਜੋ ਕੁਝ ਵੀ ਹੋਇਆ ਪਿੱਛੇ ਉੱਥੇ ਕਸ਼ਮੀਰ 'ਚ ਬੜਾ ਮੰਦਭਾਗਾ, ਨਹੀਂ ਹੋਣਾ ਚਾਹੀਦਾ। ਸਾਰੀਆਂ ਜਾਨਾਂ ਕੀਮਤੀ ਹੁੰਦੀਆਂ, ਪਰ ਉਹਦੀ ਇਵਜ ਦੇ ਵਿੱਚ ਇਕੱਲਾ ਪੰਜਾਬ ਦਾ ਬਾਰਡਰ ਬੰਦ ਕਰਨਾ, ਦੇਸ਼ ਦੇ ਹਾਕਮਾਂ ਨੂੰ ਇਹ ਸਮਝਣਾ ਚਾਹੀਦਾ ਵੀ ਇਹ ਠੀਕ, ਇਹ ਕੋਈ ਪਹਿਲੀ ਵਾਰੀ ਵੀ ਨਹੀਂ ਆ, ਹਰ ਵਾਰੀ ਐਵੇਂ ਹੁੰਦਾ। ਜਾਂ ਤੇ ਫਿਰ ਸਾਰੇ ਹੀ ਉੱਧਰੋਂ ਵੀ ਬੰਦ ਕਰ ਦਿੰਦੇ, ਪਰ ਮੈਂ ਨਹੀਂ ਕਹਿੰਦਾ ਬੰਦ ਕਰੋ, ਮੈਂ ਤਾਂ ਕਹਿੰਦਾ ਵੀ ਸਾਰੇ ਪਾਸੇ ਖੁੱਲ੍ਹਣੇ ਚਾਹੀਦੇ ਆ, ਮੁਹੱਬਤ ਵਧਣੀ ਚਾਹੀਦੀ ਆ, ਨਫ਼ਰਤ ਘਟਣੀ ਚਾਹੀਦੀ ਆ, ਭਾਵੇਂ ਇੱਧਰਲਾ ਪਾਸਾ ਭਾਵੇਂ ਉੱਧਰਲਾ ਪਾਸਾ, ਕਿਸੇ ਪਾਸੇ ਵੀ ਕੁਛ ਇੱਦਾਂ ਦਾ ਨਹੀਂ ਹੋਣਾ ਚਾਹੀਦਾ ਵੀ ਕਤਲੋ ਗਾਰਤ ਹੋਵੇ।
ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੀ ਸਰਬ ਪਾਰਟੀ ਮੀਟਿੰਗ ਵਿੱਚ ਅੱਜ ਸਾਰੀਆਂ ਸਿਆਸੀ ਪਾਰਟੀਆਂ ਨੇ ਇੱਕ ਸੁਰ ਵਿੱਚ ਕਿਹਾ ਕਿ ਹਰਿਆਣਾ ਨੂੰ ਕੋਈ ਵਾਧੂ ਪਾਣੀ ਨਹੀਂ ਦਿੱਤਾ ਜਾਏਗਾ। ਲਗਭਗ ਦੋ ਘੰਟੇ ਚੱਲੀ ਮੀਟਿੰਗ ਵਿੱਚ ਸਾਰਿਆਂ ਨੇ ਪਾਣੀ ਦੇ ਸੰਕਟ ਤੇ ਆਪਣੀ ਰਾਏ ਪ੍ਰਗਟ ਕੀਤੀ। ਸਾਰੀਆਂ ਪਾਰਟੀਆਂ ਨੇ ਹਰਿਆਣਾ ਨੂੰ ਵਾਧੂ ਪਾਣੀ ਨਾ ਦੇਣ ਦਾ ਸਰਬਸੰਮਤੀ ਨਾਲ ਫੈਸਲਾ ਲਿਆ ਤੇ ਇਸ ਮੁੱਦੇ ਤੇ ਅਗਲੀ ਰਣਨੀਤੀ ਤੈਅ ਕਰਨ ਦੇ ਅਧਿਕਾਰ ਮੁੱਖ ਮੰਤਰੀ ਨੂੰ ਦੇ ਦਿੱਤੇ। ਮੁੱਖ ਮੰਤਰੀ ਭਗਵੰਤ ਮਾਨ ਨੇ ਮੀਟਿੰਗ ਤੋਂ ਬਾਅਦ ਦੱਸਿਆ ਕਿ ਮੀਟਿੰਗ ਸੁਖਾਵੇਂ ਮਾਹੌਲ ਵਿੱਚ ਹੋਈ ਹੈ ਤੇ ਪਾਰਟੀ ਆਗੂਆਂ ਨੇ ਇਸ ਮਾਮਲੇ ਤੇ ਸੁਝਾਅ ਵੀ ਦਿੱਤੇ। ਆਗੂਆਂ ਨੇ ਇਸ ਮਾਮਲੇ ਤੇ ਪ੍ਰਧਾਨ ਮੰਤਰੀ ਨੂੰ ਮਿਲਣ ਦਾ ਮਸ਼ਵਰਾ ਵੀ ਦਿੱਤਾ। ਮੁੱਖ ਮੰਤਰੀ ਨੇ ਕਿਹਾ ਕਿ ਪੰਜਾਬ ਵਿਧਾਨ ਸਭਾ ਦੇ ਵਿਸ਼ੇਸ਼ ਇਜਲਾਸ ਤੋਂ ਬਾਅਦ ਪ੍ਰਧਾਨ ਮੰਤਰੀ ਨੂੰ ਮਿਲਣ ਬਾਰੇ ਫੈਸਲਾ ਲਿਆ ਜਾਵੇਗਾ। ਮੁੱਖ ਮੰਤਰੀ ਨੇ ਕਿਹਾ ਕਿ ਬੀਬੀਐਮਬੀ ਨੇ ਹਰਿਆਣਾ ਨੂੰ ਵਾਧੂ ਪਾਣੀ ਦੇਣ ਲਈ ਗਲਤ ਤਰੀਕਾ ਅਖਤਿਆਰ ਕੀਤਾ ਤੇ ਪੰਜਾਬੀ ਕਦੇ ਵੀ ਧੱਕਾ ਬਰਦਾਸ਼ਤ ਨਹੀਂ ਕਰਦੇ, ਪਿਆਰ ਨਾਲ ਚਾਹੇ ਜੋ ਮਰਜ਼ੀ ਲੈ ਲਓ। ਮੁੱਖ ਮੰਤਰੀ ਨੇ ਇਹ ਵੀ ਦੱਸਿਆ ਕਿ ਪੰਜ ਮਈ ਦੇ ਵਿਸ਼ੇਸ਼ ਇਜਲਾਸ ਨੂੰ ਰਾਜਪਾਲ ਨੇ ਪ੍ਰਵਾਨਗੀ ਦੇ ਦਿੱਤੀ ਹੈ।
ਸੋਮਵਾਰ ਨੂੰ ਸਪੈਸ਼ਲ ਸੈਸ਼ਨ ਜਿਹੜਾ ਇੱਕ ਦਿਨ ਦਾ ਪਾਣੀਆਂ ਦੇ ਮੁੱਦੇ ਤੇ ਉਹ ਸੱਦਿਆ ਗਿਆ ਸੋਮਵਾਰ ਨੂੰ ਬਾਰਾਂ ਵਜੇ, ਤੇ ਗਵਰਨਰ ਸਾਹਿਬ ਵੱਲੋਂ ਪ੍ਰਵਾਨਗੀ ਆ ਗਈ ਹੈ। ਉਹ ਉੱਥੇ ਵੀ ਅਸੀਂ ਉਹਦੇ ਵਾਸਤੇ ਵੀ ਏਜੰਡੇ ਕੁਝ ਤੈਅ ਹੋਏ ਨੇ, ਭਾਵੇਂ ਉਹ ਬੀਬੀਐਮਬੀ ਦੇ ਜੋ ਬੀਬੀਐਮਬੀ ਦਾ ਐਗਰੀਮੈਂਟ ਹੈ ਜਾਂ ਬੀਬੀਐਮਬੀ ਦਾ ਜਿਹੜਾ ਕਲੌਜ਼ ਹੈ, ਬੀਬੀਐਮਬੀ ਨੂੰ ਜਦੋਂ ਬਣਾਇਆ ਸੀ ਉਦੋਂ ਕਿਹੜੇ ਕਿਹੜੀਆਂ ਉਹਦਾ ਬੇਸ ਕੀ ਸੀਗਾ, ਉਹਦੇ ਉਸ ਮੁੱਦੇ ਤੇ ਹੋਵੇ। ਪਾਵਰ ਸੈਕਟਰੀ ਪੰਜਾਬ ਦਾ ਹੁੰਦਾ ਹੈ, ਇਰੀਗੇਸ਼ਨ ਸੈਕਟਰੀ ਹਰਿਆਣੇ ਦਾ ਹੁੰਦਾ ਹੈ, ਉਸ ਮੁੱਦੇ ਤੇ ਉਹਨੂੰ ਵੀ ਜਿਹੜਾ ਬਦਲ ਲਿਆ ਗਿਆ। ਪਰ ਸਹਿਮਤੀ ਸਭ ਤੋਂ ਵੱਧ ਇਹੀ ਹੈ ਕਿ ਇਹ ਜਿਹੜੇ ਪਾਣੀਆਂ ਦਾ ਜਿਹੜਾ ਕਿ ਅਸੀਂ ਫੱਟਾ ਚੱਕ ਦਿਆਂਗੇ, ਅੱਜ ਰਾਤੋਂ ਰਾਤ ਫੈਸਲਾ ਹੋ ਗਿਆ, ਅਸੀਂ ਇੰਨਾ ਪਚਾਸੀ ਸੌ ਦੇ ਦਿਆਂਗੇ, ਇਹ ਜਿਹੜਾ ਤਰੀਕਾ ਹੈ ਪੰਜਾਬੀਆਂ ਤੋਂ ਕੋਈ ਕੋਈ ਵੀ ਚੀਜ਼ ਲੈਣ ਦਾ ਤਰੀਕਾ ਬਹੁਤ ਗਲਤ ਹੈ। ਇਹ ਪਿਆਰ ਨਾਲ ਭਾਵੇਂ ਪੰਜਾਬੀਆਂ ਤੋਂ ਜਾਨ ਲੈ ਲਓ, ਕਹਿੰਦੇ ਆ ਵੀ ਜੱਟ ਗੰਨਾ ਨਹੀਂ ਦਿੰਦਾ ਭੇਲੀ ਦੇ ਦਿੰਦਾ। ਉੱਪਰ ਵੀ ਗੱਲ ਪਹੁੰਚਾਵਾਂਗੇ ਤੇ ਕੋਈ ਨਾ ਕੋਈ ਤਰੀਕਾ ਇਸ ਗੱਲ ਦਾ ਤਾਂ ਕਿ ਫਿਊਚਰ 'ਚ ਨਾ ਇਹ ਗੱਲ ਹੋਵੇ। ਜਦੋਂ ਕੋਟਾ ਤੁਹਾਨੂੰ ਦੇਤਾ ਕਿਸੇ ਚੀਜ਼ ਦਾ ਕਿ ਤੁਸੀਂ ਸਾਲ ਵਰਤਣਾ ਹੈ, ਤੁਸੀਂ ਉਹਨੂੰ ਦਸ ਮਹੀਨਿਆਂ 'ਚ ਖਤਮ ਕਰਕੇ ਦੋ ਮਹੀਨੇ ਫਿਰ ਤੁਸੀਂ ਕਹੋ ਹੋਰ ਦਿਓ ਜੀ, ਇਹ ਤਾਂ ਕਿਸੇ ਕਿਸੇ ਵੀ ਪਾਸੇ ਨਹੀਂ ਹੋ ਸਕਦਾ। ਜੇ ਇੱਕ ਸਾਲ ਦੀ ਤਨਖਾਹ ਤੁਹਾਨੂੰ ਪਹਿਲਾਂ ਦੇ ਦਈਏ ਤੇ ਤੁਸੀਂ ਦਸ ਦਸ ਮਹੀਨਿਆਂ 'ਚ ਤਨਖਾਹ ਖਰਚ ਕਰਕੇ ਤੁਸੀਂ ਕਹੋ ਮੈਨੂੰ ਤਾਂ ਦੋ ਮਹੀਨੇ ਤਨਖਾਹ ਹੋਰ ਦਿਓ ਜੀ, ਤੇ ਪਰ ਮੰਨੋ ਸਾਲ ਦੀ ਹੋਈ ਇਹਨੂੰ, ਤਾਂ ਇਹ ਨਹੀਂ ਹੋ ਸਕਦਾ ਜੀ ਕਿਸੇ ਵੀ ਫੀਲਡ ਦੇ ਵਿੱਚ। ਤੇ ਹੁਣ ਸਾਡਾ ਪਾਣੀ, ਕਨਾਲ ਸਿਸਟਮ ਸਾਡਾ, ਸਾਡੀਆਂ ਪਾਈਪਾਂ, ਸਾਡੀਆਂ ਕੱਸੀਆਂ, ਹਾਲਾਤ ਬਦਲ ਗਏ। ਹੁਣ ਅਸੀਂ ਪਾਣੀ ਵਰਤ ਰਹੇ ਹਾਂ, ਪਾਣੀ ਦੀ ਡਿਮਾਂਡ ਵੀ ਵੱਧ ਗਈ ਤੇ ਹਰਿਆਣੇ 'ਚ ਵੀ ਵੱਧ ਗਈ ਹੋਣੀ। ਮੈਂ ਇਹ ਕਹਿੰਦਾ ਹਰਿਆਣੇ 'ਚ ਵੀ ਪਾਣੀ ਦੀ ਡਿਮਾਂਡ ਵੱਧ ਗਈ ਹੋਣੀ, ਪਰ ਜਦੋਂ ਉਹਨਾਂ ਨੂੰ ਮਿਲੂਗਾ ਵੀਹ ਮਈ ਤੋਂ ਬਾਅਦ, ਉਹ ਉਹਨਾਂ ਦਾ ਕੋਟਾ ਮਿਲ ਜੂਗਾ ਉਹਨਾਂ ਨੂੰ, ਔਰ ਅਸੀਂ ਤਾਂ ਹੁਣ ਵਾਧੂ ਵੀ ਦੇ ਰਹੇ ਹਾਂ। ਸੋ ਇਸ ਮਾਮਲੇ 'ਚ ਪੰਜਾਬ ਦੇ ਲੋਕ ਵੀ, ਜੋ ਮੈਨੂੰ ਕੱਲ੍ਹ ਦੇ ਫੋਨ ਆ ਰਹੇ ਨੇ ਜਾਂ ਕੱਲ੍ਹ ਦਾ ਅਸੀਂ ਜੋ ਫੀਡਬੈਕ ਲੋਕਾਂ ਦੀ ਆਈ ਹੈ, ਉਹ ਉਹ 'ਚ ਵੀ ਇਹੀ ਹੈ ਕਿ ਜੇ ਪਾਣੀ ਹੁੰਦਾ ਤਾਂ ਅਸੀਂ ਕੋਈ ਭਾਈ ਕਨ੍ਹਈਏ ਦੇ ਵਾਰਸਾਂ ਸੀ, ਅਸੀਂ ਪਾਣੀ ਸਭ ਨੂੰ ਪਿਆਉਣ ਵਾਲੇ ਹਾਂ, ਅਸੀਂ ਪੈਸਾ ਅਸੀਂ ਉਸ ਵਾਸਤੇ ਪਾਣੀ ਦੇ ਰਹੇ ਹਾਂ ਆਲਰੇਡੀ ਇਸ ਗੱਲ ਤੇ, ਔਰ ਮੰਨ ਵੀ ਰਹੇ ਨੇ ਅਧਿਕਾਰੀ ਹਰਿਆਣੇ ਦੇ ਕਿ ਹਾਂ ਪਾਣੀ ਤੁਸੀਂ ਦੇ ਰਹੇ ਹੋ ਸਾਨੂੰ, ਜਦ ਕਿ ਅੰਕੜਿਆਂ ਮੁਤਾਬਕ ਸਾਡਾ ਪਾਣੀ ਇਕੱਤੀ ਮਾਰਚ ਨੂੰ।
ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਨੇ ਕਿਹਾ ਕਿ ਪੰਜਾਬੀ ਕਦੇ ਵੀ ਧੱਕੇਸ਼ਾਹੀ ਬਰਦਾਸ਼ਤ ਨਹੀਂ ਕਰਨਗੇ। ਪਾਣੀਆਂ ਦਾ ਮਸਲਾ ਗੱਲ ਕਰਕੇ ਨਿਬੇੜਿਆ ਜਾ ਸਕਦਾ ਹੈ। ਉਹਨਾਂ ਕਿਹਾ ਕਿ ਹਰਿਆਣਾ ਸਾਡੀ ਧੌਣ ਤੇ ਗੋਡਾ ਰੱਖ ਕੇ ਸਾਡੇ ਤੋਂ ਪਾਣੀ ਲੈਣਾ ਚਾਹੁੰਦਾ ਹੈ, ਪਰ ਅਸੀਂ ਇਹ ਨਹੀਂ ਹੋਣ ਦੇਵਾਂਗੇ। ਸੁਨੀਲ ਜਾਖੜ ਨੇ ਕਿਹਾ, ਪੰਜਾਬ ਤੋਂ ਪਿਆਰ ਨਾਲ ਪਾਣੀ ਲੈ ਲਓ, ਪਰ ਧੱਕੇ ਨਾਲ ਨਹੀਂ ਲੈ ਸਕਦੇ। ਇਸ ਦੌਰਾਨ ਸੁਨੀਲ ਜਾਖੜ ਨੇ ਭਰੋਸਾ ਦਿੱਤਾ ਕਿ ਉਹ ਸਾਰੀ ਗੱਲ ਕੇਂਦਰ ਤੱਕ ਪਹੁੰਚਾਣਗੇ। ਜਾਖੜ ਨੇ ਕਿਹਾ ਕਿ ਭਾਜਪਾ ਦੀ ਸਟੇਟ ਯੂਨਿਟ ਇਸ ਮੁੱਦੇ ਤੇ ਸਰਕਾਰ ਨਾਲ ਖੜੀ ਹੈ।
ਦੋ ਮਸਲੇ ਹੈ ਜਿੱਥੇ ਪਾਣੀਆਂ ਦੀ ਗੱਲ ਕਰਦੇ ਆ, ਜਿਹੜੇ ਡਿਵੀਜ਼ਨ ਆਫ ਵਾਟਰ ਜੋ ਵੀ ਫੈਸਲੇ ਅੱਜ ਤਾਈਂ ਪਾਣੀਆਂ ਦੇ ਹੋਏ ਹੈ, ਸਾਡੇ ਕੋਲ ਇੱਕ ਬੂੰਦ ਪਾਣੀ ਕਿਸੇ ਨੂੰ ਫਾਲਤੂ ਦੇਣ ਵਾਸਤੇ ਹੈ ਨਹੀਂ। ਆ ਜਿਹੜਾ ਇਸ਼ੂ ਹੈ ਡਿਊਰਿੰਗ ਦਿਸ ਡਿਪਲੀਸ਼ਨ ਪੀਰੀਅਡ, ਜਦੋਂ ਇੱਕੀ ਮਈ ਤਾਈਂ ਦਾ ਹੈ, ਉਹਦੇ ਵਿੱਚ there has been a normal practice ਵੀ ਲੋਕ ਆਪਣਾ ਹਿੱਸੇ ਤੋਂ ਫਾਲਤੂ ਇਸਤੇਮਾਲ ਕਰ ਜਾਂਦੇ ਸੀ depending upon availability of water। ਉੱਥੇ ਜੇ ਪਾਣੀ ਅਵੇਲੇਬਲ ਹੈ ਤੇ ਪਿਛਲੇ ਸਾਲਾਂ 'ਚ ਵੀ ਹਰਿਆਣਾ ਲੈਂਦਾ ਰਿਹਾ, ਹੁਣ ਵੀ ਐਤਕੀ ਮੰਗਿਆ ਤੇ ਉਹ ਸੀਐਮ ਸਾਹਿਬ ਨੇ ਆਲਰੇਡੀ ਪਹਿਲਾਂ ਚਾਰ ਹਜ਼ਾਰ ਕਿਊਸੈਕ ਉਹਨਾਂ ਨੂੰ ਦੇਤਾ ਸੀਗਾ। ਜਿਸ ਤਰ੍ਹਾਂ ਦੇ ਹਾਲਾਤ ਹੈ, ਇੱਕ ਦੇਖੋ, ਇੱਕ ਚੀਜ਼ ਸਾਨੂੰ ਮਦਦ ਚਾਹੀਦੀ ਹੈ, ਅਸੀਂ ਮਦਦ ਮੰਗਦੇ ਹਾਂ, that's another thing. ਵੀ ਤੁਸੀਂ ਸਾਡੇ ਧੌਣ ਤੇ ਧੱਕੇ ਨਾਲ ਸਾਡੇ ਤੋਂ ਲੈਣਾ ਚਾਹੁੰਦੇ ਹੋ, ਪੰਜਾਬੀ ਧੱਕਾ ਨਹੀਂ ਬਰਦਾਸ਼ਤ ਕਰਦੇ ਸਰ। ਮੇਰਾ ਮੰਨਣਾ ਹੈ ਪੰਜਾਬ ਦੇ ਨਾਲ ਪਿਆਰ ਨਾਲ ਸਾਡੇ ਤੋਂ ਕੁਝ ਵੀ ਲੈ ਲਓ, ਪਰ ਧੱਕਾ ਨਹੀਂ ਪੰਜਾਬ ਸਹਿ ਸਕਦਾ, ਨਾ ਹੀ ਪੰਜਾਬ ਦੀ ਫਿਤਰਤ ਹੈ, ਨਾ ਹੀ ਕੋਈ ਵੀ ਇਸ ਫੈਡਰਲ ਸਿਸਟਮ ਦੇ ਅੰਦਰ ਹਰੇਕ ਸੂਬੇ ਦਾ ਆਪਣਾ ਹੱਕ ਹੈ। ਰਿਕੁਐਸਟ ਕੀਤੀ ਵੀ ਚੱਲ ਕੇ ਉੱਤੇ ਸੈਂਟਰ 'ਚ ਗੱਲ ਕਰ ਲਈਏ, ਪ੍ਰਧਾਨ ਮੰਤਰੀ ਨਾਲ, ਹੋਮ ਮਿਨਿਸਟਰ ਨਾਲ ਜੇ ਬੈਠ ਕੇ ਗੱਲ ਹੋ ਜੇ ਤਾਂ ਆਹ ਇਸ਼ੂ ਅੱਜ ਦੇ ਦਿਨ is totally unnecessary, totally avoidable। ਇਹਦਾ ਕੋਈ ਮਤਲਬ ਰਾਈ ਦਾ ਪਹਾੜ ਬਣਨ ਵਾਲੀ ਗੱਲ, ਕੋਈ ਇਸ਼ੂ ਹੈ ਨਹੀਂ।
ਪਿਛਲੇ ਤਿੰਨ ਦਿਨਾਂ ਤੋਂ ਭਾਖੜਾ ਨਹਿਰ ਦੇ ਪਾਣੀ ਦੀ ਵੰਡ ਨੂੰ ਲੈ ਕੇ ਹਰਿਆਣਾ ਤੇ ਪੰਜਾਬ ਸਰਕਾਰ ਵਿਚਕਾਰ ਸਿੱਧੀ ਲੜਾਈ ਚੱਲ ਰਹੀ ਹੈ। ਆਪ ਸਰਕਾਰ ਨੇ ਇਸ ਸੰਬੰਧੀ ਪੰਜਾਬ ਭਵਨ ਚੰਡੀਗੜ੍ਹ ਵਿੱਚ ਦੋ ਘੰਟੇ ਸਰਬ ਪਾਰਟੀ ਮੀਟਿੰਗ ਕੀਤੀ। ਇਸ ਮੀਟਿੰਗ ਵਿੱਚ ਪਾਰਟੀ ਪ੍ਰਧਾਨਾਂ ਨੂੰ ਸੱਦਾ ਦਿੱਤਾ ਗਿਆ ਸੀ। ਇਸ ਮੌਕੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਪਾਰਟੀ ਦੇ ਸੀਨੀਅਰ ਲੀਡਰ ਬਲਵਿੰਦਰ ਸਿੰਘ ਭੂੰਦੜ ਨੇ ਸ਼ਿਰਕਤ ਕੀਤੀ। ਉਹਨਾਂ ਕਿਹਾ ਕਿ ਉਹਨਾਂ ਦੀ ਪਾਰਟੀ ਪੂਰੀ ਤਰ੍ਹਾਂ ਨਾਲ ਇਸ ਮੁੱਦੇ ਤੇ ਇਕਜੁੱਟ ਹੈ। ਇਸ ਮੌਕੇ ਬੋਲਦਿਆਂ ਬਲਵਿੰਦਰ ਸਿੰਘ ਭੂੰਦੜ ਨੇ ਕਿਹਾ ਕਿ ਇਹ ਮੁੱਦਾ ਪਾਰਟੀਆਂ ਦਾ ਨਹੀਂ ਬਲਕਿ ਪੰਜਾਬ ਦਾ ਮੁੱਦਾ ਹੈ ਤੇ ਪੰਜਾਬ ਦੇ ਮੁੱਦੇ ਤੇ ਸਾਡਾ ਕੋਈ ਮਤਭੇਦ ਨਹੀਂ ਹੈ, ਅਸੀਂ ਸਾਰੇ ਇਕਜੁੱਟ ਹਾਂ।
ਇਹ ਜਿਹੜਾ ਮਸਲਾ ਹੈ, ਇਹ ਪਾਰਟੀਆਂ ਦਾ ਮਸਲਾ ਨਹੀਂ, ਇਹ ਪੰਜਾਬ ਦੀ ਜ਼ਿੰਦਗੀ ਮੌਤ ਦਾ ਸਵਾਲ ਹੈ। ਅਸੀਂ ਕਾਨੂੰਨਨ ਠੀਕ ਆ, ਅਸੀਂ ਇਨਸਾਫ ਦੇ ਤੌਰ ਤੇ ਲੜਦੇ ਆ, ਇਸ ਕਰਕੇ ਤੇ ਸਾਡਾ ਕੋਈ ਮਤਭੇਦ ਨਹੀਂ, ਅਸੀਂ ਸਾਰੇ ਇੱਕ ਮੁੱਠ ਹਾਂ। ਅਸੀਂ ਕਾਨੂੰਨ ਦੇ ਨਾਲ ਵੀ, ਪਿਆਰ ਦੇ ਨਾਲ ਵੀ, ਗੱਲਬਾਤ ਨਾਲ ਵੀ ਹਰ ਤਰੀਕੇ 'ਚ ਮਸਲਾ ਹੱਲ ਕਰਕੇ ਆਪਣਾ ਹੱਕ ਲਵਾਂਗੇ। ਦੂਜੀ ਗੱਲ, ਮੈਂ ਸਾਰਿਆਂ ਨੂੰ ਕਹਿਣਾ, ਦੂਸਰੇ ਭਰਾਵਾਂ ਨੂੰ ਵੀ, ਇੱਧਰ ਵੀ, ਕਿ ਪਿਆਰ ਦੀ ਬੋਲੀ ਬੋਲੋ। ਸਾਡੀ ਲੋਕਾਂ ਦੀ ਕੋਈ ਲੜਾਈ ਨਹੀਂ, ਜਿਵੇਂ ਪਾਕਿਸਤਾਨ ਤੇ ਹਿੰਦੁਸਤਾਨ ਦੇ ਲੋਕਾਂ ਦੀ ਲੜਾਈ ਨਹੀਂ, ਇਵੇਂ ਜੇਕਰ ਸਾਡੀ ਕੋਈ ਲੜਾਈ ਨਹੀਂ। ਸੈਂਟਰ ਦਾ ਮਸਲਾ ਉਲਝਾਇਆ, ਸੈਂਟਰ ਹੀ ਹੱਲ ਕਰੇਗਾ, ਅਸੀਂ ਉਸ ਪਾਸ ਅਪਰੋਚ ਕਰਾਂਗੇ। ਸੋ ਸਾਡਾ ਸਾਰਿਆਂ ਦਾ ਇੱਕ ਮਤ, ਇੱਕ ਰਾਏ, ਇੱਕ ਜਿੰਦ, ਇੱਕ ਜਾਨ, ਪੰਜਾਬ ਵਾਸਤੇ ਆਖਰੀ ਸਾਹ ਤੱਕ ਆਪਣਾ ਹੱਕ ਲਵਾਂਗੇ।
ਸਰਬ ਪਾਰਟੀ ਮੀਟਿੰਗ ਤੋਂ ਬਾਅਦ ਪਾਣੀਆਂ ਦੇ ਮਸਲੇ ਤੇ ਐਮਪੀ ਸਰਬਜੀਤ ਸਿੰਘ ਖਾਲਸਾ ਦਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਕਿਹਾ ਕਿ ਪੰਜਾਬ ਵਿੱਚ ਅੱਜਕੱਲ੍ਹ ਪਾਣੀਆਂ ਦਾ ਮੁੱਦਾ ਗਰਮਾਇਆ ਹੋਇਆ ਹੈ, ਉਸ ਲਈ ਸਰਬ ਪਾਰਟੀ ਮੀਟਿੰਗ ਸੱਦੀ ਗਈ ਸੀ, ਜਿਸ ਲਈ ਪਾਰਟੀ ਦੇ ਦੋ ਐਮਪੀਜ਼ ਨੂੰ ਨੁਮਾਇੰਦਗੀ ਮਿਲੀ ਹੋਈ ਹੈ, ਪਰ ਸਾਨੂੰ ਮੀਟਿੰਗ ਲਈ ਕੋਈ ਸੁਨੇਹਾ ਨਹੀਂ ਆਇਆ। ਸਰਬਜੀਤ ਸਿੰਘ ਖਾਲਸਾ ਨੇ ਕਿਹਾ, ਜੇ ਸਰਕਾਰ ਡੈਮ ਬਿੱਲ ਰੱਦ ਕਰਦੀ ਏ ਤਾਂ ਅਸੀਂ ਸਰਕਾਰ ਦੇ ਨਾਲ ਹਾਂ, ਕਿਉਂਕਿ ਜੇ ਪਾਣੀਆਂ ਤੇ ਸਾਨੂੰ ਬਰਾਬਰ ਹੱਕ ਚਾਹੀਦਾ ਹੈ ਤਾਂ ਸਟੇਟ ਦੇ ਅੰਡਰ ਹੋਣਾ ਚਾਹੀਦਾ ਹੈ। ਪੰਜਾਬ ਦਾ ਜੋ ਪਾਣੀ ਸੂਬੇ ਨੂੰ ਬਣਦਾ ਏ ਉਹ ਕਿਸੇ ਹੋਰ ਸੂਬੇ ਨੂੰ ਨਹੀਂ ਦਿੱਤਾ ਜਾਏਗਾ, ਕਿਉਂਕਿ ਹੁਣ ਝੋਨੇ ਦਾ ਸੀਜ਼ਨ ਆ ਗਿਆ ਏ, ਸਾਡੇ ਕੋਲ ਆਪਣੇ ਕਿਸਾਨ ਭਰਾਵਾਂ ਲਈ ਪਾਣੀ ਪੂਰਾ ਨਹੀਂ ਹੋਣਾ, ਦੂਜੇ ਸੂਬੇ ਨੂੰ ਪਾਣੀ ਕਿਵੇਂ ਦੇ ਸਕਦੇ ਹਾਂ? ਉਹਨਾਂ ਕਿਹਾ, ਅਸੀਂ ਪੰਜਾਬ ਸਰਕਾਰ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਪਾਣੀ ਦੇ ਮੁੱਦੇ ਤੇ ਡੈਮ ਬਿੱਲ ਰੱਦ ਕਰਨ ਦੇ ਨਾਲ ਖੜੇ ਹਾਂ।
ਜੋ ਪੰਜਾਬ ਦੇ ਵਿੱਚ ਅੱਜਕੱਲ੍ਹ ਪਾਣੀਆਂ ਦਾ ਮੁੱਦਾ ਗਰਮਾਇਆ ਹੋਇਆ ਹੈ, ਉਹਦੇ ਲਈ ਅੱਜ ਸਰਬ ਪਾਰਟੀ ਮੀਟਿੰਗ ਸੱਦੀ ਗਈ ਸੀ, ਪਰ ਅਫਸੋਸ ਅਸੀਂ ਵੀ ਸਾਡੀ ਪਾਰਟੀ ਦੇ ਵੀ ਦੋ ਐਮਪੀ ਹੈ ਜਿੱਤੇ ਹੋਏ, ਲੋਕਾਂ ਨੇ ਨੁਮਾਇੰਦਗੀ ਦਿੱਤੀ ਹੈ ਸਾਨੂੰ, ਪਰ ਸਾਡੀ ਪਾਰਟੀ ਨੂੰ ਕੋਈ ਸੁਨੇਹਾ ਨਹੀਂ ਆਇਆ ਮੀਟਿੰਗ ਵਾਸਤੇ। ਅਫਸੋਸ, ਇਹਨਾਂ ਨੂੰ ਦੇਣਾ ਚਾਹੀਦਾ ਸੀ। ਚਲੋ ਕੋਈ ਨਹੀਂ, ਅਸੀਂ ਉਹ ਵੀ ਐਡੀ ਗੱਲ ਨਹੀਂ ਹੈ, ਪਰ ਮੈਂ ਇਹ ਕਹਿਣਾ ਚਾਹੁੰਦਾ ਹੈ ਬਈ ਅਸੀਂ ਜੇ ਸਰਕਾਰ ਡੈਮ ਸੇਫਟੀ ਬਿੱਲ ਰੱਦ ਕਰਦੀ ਹੈ, ਅਸੀਂ ਸਰਕਾਰ ਦੇ ਨਾਲ ਹੈ, ਕਿਉਂਕਿ ਇਹ ਪਾਣੀਆਂ ਤੇ ਜੇ ਸਾਨੂੰ ਆਪਣਾ ਹੱਕ ਬਰਾਬਰ ਚਾਹੀਦਾ ਹੈ, ਸਟੇਟ ਦੇ ਅੰਡਰ ਚਾਹੀਦਾ ਹੈ ਡੈਮ, ਤਾਂ ਸਾਨੂੰ ਡੈਮ ਸੇਫਟੀ ਬਿੱਲ ਰੱਦ ਕਰਨਾ ਪਊਗਾ ਤੇ ਅਸੀਂ ਉਸ ਮੁੱਦੇ ਤੇ ਸਰਕਾਰ ਦੇ ਨਾਲ ਬਿਲਕੁਲ ਡਟ ਕੇ ਖੜਾਂਗੇ।
ਕਿਸਾਨ ਨੇਤਾ ਜਗਜੀਤ ਸਿੰਘ ਡੱਲੇਵਾਲ ਨੇ ਵੀ ਬੀਬੀਐਮਬੀ ਦੇ ਮੁੱਦੇ ਤੇ ਪੰਜਾਬ ਤੇ ਕੇਂਦਰ ਸਰਕਾਰ ਨੂੰ ਘੇਰਿਆ। ਇਸ ਮੌਕੇ ਗੱਲਬਾਤ ਕਰਦਿਆਂ ਕਿਸਾਨ ਨੇਤਾ ਨੇ ਕਿਹਾ ਕਿ ਜਿਹੜੇ ਲੋਕ ਸਾਡੀਆਂ ਵੋਟਾਂ ਲੈ ਕੇ ਸੱਤਾ ਵਿੱਚ ਆ ਜਾਂਦੇ ਨੇ, ਫਿਰ ਉਹੀ ਸਾਡੇ ਉੱਪਰ ਆਪਣੀ ਤਾਕਤ ਅਜ਼ਮਾਉਣ ਲੱਗ ਜਾਂਦੇ ਨੇ। ਉਹਨਾਂ ਕਿਹਾ ਕਿ ਪਾਣੀਆਂ ਦੇ ਮੁੱਦੇ ਤੇ ਵੀ ਪੰਜਾਬ ਦੇ ਕਿਸਾਨਾਂ ਨੂੰ ਮੂਰਖ ਬਣਾਇਆ ਜਾ ਰਿਹਾ ਹੈ। ਜਗਜੀਤ ਸਿੰਘ ਡੱਲੇਵਾਲ ਨੇ ਕਿਹਾ ਕਿ ਜਿਸ ਦਿਨ ਬੀਬੀਐਮਬੀ ਵਿੱਚੋਂ ਪੰਜਾਬ ਦੀ ਹਿੱਸੇਦਾਰੀ ਘਟਾਈ ਜਾ ਰਹੀ ਸੀ, ਉਸ ਦਿਨ ਭਗਵੰਤ ਮਾਨ ਕਿੱਥੇ ਸੀ? ਇਹ ਪੰਜਾਬ ਤੇ ਹਰਿਆਣਾ ਨੂੰ ਆਪਸ ਵਿੱਚ ਲੜਾਉਣ ਦੀ ਸਾਜ਼ਿਸ਼ ਤੋਂ ਸਿਵਾ ਹੋਰ ਕੁਝ ਨਹੀਂ ਹੈ। ਉਹਨਾਂ ਕਿਹਾ ਕਿ ਕਿੰਨੀਆਂ ਸਰਕਾਰਾਂ ਆਈਆਂ ਤੇ ਗਈਆਂ, ਇਹਨਾਂ ਨੂੰ ਅੱਜ ਤੱਕ ਮਾਧੋਪੁਰ ਹੈਡਵਰਕਸ ਦੀ ਲੀਕੇਜ ਨਹੀਂ ਦਿਖੀ, ਜਿਸ ਰਾਹੀਂ ਇੱਕ ਨਦੀ ਦੇ ਬਰਾਬਰ ਪਾਣੀ ਬੇਮਤਲਬ ਵਹਿ ਰਿਹਾ ਹੈ। ਪਾਣੀਆਂ ਦੀ ਵੰਡ ਦੇ ਮਸਲੇ ਤੇ ਕੇਂਦਰ ਸਰਕਾਰ ਵੱਲੋਂ ਅੱਜ ਕਮਾਂਡ ਆਪਣੇ ਹੱਥ ਲਏ ਜਾਣ ਤੋਂ ਬਾਅਦ ਦਿੱਲੀ ਵਿੱਚ ਪੰਜਾਬ, ਹਰਿਆਣਾ, ਰਾਜਸਥਾਨ ਤੇ ਹਿਮਾਚਲ ਪ੍ਰਦੇਸ਼ ਦੇ ਮੁੱਖ ਸਕੱਤਰਾਂ ਨਾਲ ਮੀਟਿੰਗ ਕੀਤੀ ਗਈ, ਪਰ ਮੀਟਿੰਗ ਵਿੱਚ ਕੋਈ ਵੀ ਹੱਲ ਨਹੀਂ ਨਿਕਲਿਆ। ਇਸ ਦੇ ਨਾਲ ਹੀ ਹਰਿਆਣਾ ਨੂੰ ਵਾਧੂ ਪਾਣੀ ਨਾ ਦੇਣ ਤੇ ਪੰਜਾਬ ਸਰਕਾਰ ਵੱਲੋਂ ਆਲ ਪਾਰਟੀ ਮੀਟਿੰਗ ਵਿੱਚ ਇਕੱਲੇ ਭਾਜਪਾ ਨੂੰ ਛੱਡ ਕੇ ਸਾਰੀਆਂ ਮੁੱਖ ਵਿਰੋਧੀ ਧਿਰਾਂ ਨੇ ਪੰਜਾਬ ਸਰਕਾਰ ਨੂੰ ਸਮਰਥਨ ਦਿੱਤਾ। ਇਸ ਸਭ ਨੂੰ ਦੇਖਦਿਆਂ ਹਰਿਆਣਾ ਸਰਕਾਰ ਵੱਲੋਂ ਹੁਣ ਸੁਪਰੀਮ ਕੋਰਟ ਦਾ ਰੁਖ ਕੀਤਾ ਜਾ ਰਿਹਾ ਹੈ। ਹਰਿਆਣਾ ਦੀ ਕੈਬਨਿਟ ਮੰਤਰੀ ਸ਼ਰੂਤੀ ਚੌਧਰੀ ਨੇ ਕਿਹਾ ਕਿ ਹਰਿਆਣਾ ਆਪਣਾ ਪਾਣੀ ਦਾ ਹੱਕ ਲੈ ਕੇ ਰਹੇਗਾ। ਸ਼ਰੂਤੀ ਚੌਧਰੀ ਨੇ ਕਿਹਾ, ਅਸੀਂ ਪਾਣੀ ਦੇ ਆਪਣੇ ਹੱਕ ਲਈ ਸੁਪਰੀਮ ਕੋਰਟ ਜਾ ਰਹੇ ਹਾਂ, ਅਸੀਂ ਇਸ ਬਾਰੇ ਪਟੀਸ਼ਨ ਦਾਇਰ ਕਰਾਂਗੇ। ਉਧਰ ਪੰਜਾਬ ਤੇ ਹਰਿਆਣਾ ਦੇ ਪਾਣੀ ਵਿਵਾਦ ਬਾਰੇ ਅੱਜ ਕੇਂਦਰੀ ਗ੍ਰਹਿ ਸਕੱਤਰ ਗੋਬਿੰਦ ਮੋਹਨ ਦੀ ਪ੍ਰਧਾਨਗੀ ਹੇਠ ਹੋਈ ਚਾਰ ਸੂਬਿਆਂ ਦੇ ਮੁੱਖ ਸਕੱਤਰਾਂ ਦੀ ਮੀਟਿੰਗ ਵਿੱਚ ਹਰਿਆਣਾ ਵਾਧੂ ਪਾਣੀ ਦੀ ਮੰਗ ਬਾਰੇ ਕੋਈ ਠੋਸ ਦਲੀਲ ਪੇਸ਼ ਕਰਨ ਵਿੱਚ ਫੇਲ ਰਿਹਾ। ਕੇਂਦਰੀ ਗ੍ਰਹਿ ਸਕੱਤਰ ਨੇ ਪੰਜਾਬ ਤੇ ਹਰਿਆਣਾ ਨੂੰ ਮੌਜੂਦਾ ਮਾਮਲੇ ਤੇ ਜ਼ਿੱਦ ਛੱਡਣ ਦੀ ਨਸੀਹਤ ਦਿੱਤੀ ਤੇ ਹਰਿਆਣਾ ਨੂੰ ਵਾਧੂ ਪਾਣੀ ਦੀ ਲੋੜ ਬਾਰੇ ਬੀਬੀਐਮਬੀ ਕੋਲ ਵਿਸਥਾਰ ਵਿੱਚ ਤਰਕ ਪੇਸ਼ ਕਰਨ ਲਈ ਕਿਹਾ। ਗ੍ਰਹਿ ਸਕੱਤਰ ਨੇ ਕਿਹਾ, ਜੇ ਹਰਿਆਣਾ ਦੀ ਵਾਧੂ ਪਾਣੀ ਦੀ ਮੰਗ ਵਿੱਚ ਵਜ਼ਨ ਹੋਇਆ ਤਾਂ ਹਰਿਆਣਾ ਬਿਨਾਂ ਸ਼ਰਤ ਤੋਂ ਲੋੜ ਮੁਤਾਬਕ ਪੰਜਾਬ ਤੋਂ ਉਧਾਰ ਪਾਣੀ ਲੈ ਲਵੇ ਤੇ ਪੰਜਾਬ ਦੀ ਲੋੜ ਵੇਲੇ ਹਰਿਆਣਾ ਨੂੰ ਇਹ ਪਾਣੀ ਵਾਪਸ ਕਰਨਾ ਪਵੇਗਾ। ਪੰਜਾਬ ਤਰਫੋਂ ਮੀਟਿੰਗ ਵਿੱਚ ਵਧੀਕ ਮੁੱਖ ਸਕੱਤਰ ਅਲੋਕ ਸ਼ੇਖਰ ਤੇ ਜਲ ਸਰੋਤ ਵਿਭਾਗ ਦੇ ਪ੍ਰਮੁੱਖ ਸਕੱਤਰ ਕ੍ਰਿਸ਼ਨ ਕੁਮਾਰ ਮੌਜੂਦ ਸਨ। ਕੇਂਦਰੀ ਗ੍ਰਹਿ ਸਕੱਤਰ ਨੇ ਪੰਜਾਬ ਤੇ ਹਰਿਆਣਾ ਦੇ ਮੌਜੂਦਾ ਵਿਵਾਦ ਵਿੱਚ ਕੋਈ ਸਿੱਧਾ ਦਖਲ ਦੇਣ ਤੋਂ ਇਨਕਾਰ ਕਰ ਦਿੱਤਾ ਤੇ ਮਸ਼ਵਰਾ ਦਿੱਤਾ ਕਿ ਆਉਂਦੇ ਦਿਨਾਂ ਵਿੱਚ ਦੋਵੇਂ ਸੂਬੇ ਮੁੜ ਮੀਟਿੰਗ ਕਰਨ। ਪੰਜਾਬ ਨੂੰ ਇਹ ਨਿਰਦੇਸ਼ ਦਿੱਤੇ ਕਿ ਪੰਜਾਬ ਸਰਕਾਰ ਆਪਣੀ ਪਾਣੀ ਦੀ ਲੋੜ ਨੂੰ ਵਾਜਬ ਠਹਿਰਾਉਣ ਬਾਰੇ ਠੋਸ ਤੱਥ ਪੇਸ਼ ਕਰੇ।
हम सिंचाई के लिए पानी नहीं था, ये तो जो पानी हमारे पास आ रहा है उसी पानी की हम बात कर रहे हैं। पिछला रिकॉर्ड उठा करके देख लीजिए, पिछले रिकॉर्ड में कब कब कितना कितना पानी वो मिला, उसी पानी को लेकर के बात कर रहे हैं। और हमने बार बार कहा कि ये प्राकृतिक का स्रोत है, और ये वेस्टेज चला जाएगा पाकिस्तान में, जो हमारे निहत्थे लोगों का खून बहाने का काम करता है। इस बात को इस बात को हम देखिए, इस बात को मैं ये बार बार हम अपील कर रहे हैं कि ये जो पानी है, जो पीछे जितना पानी आता था, हम उतना पानी के लिए ही बोल रहे हैं, हम फालतू पानी के लिए नहीं बोल रहे।
ਪੰਜਾਬ ਦੇ ਦਰਿਆਈ ਪਾਣੀਆਂ ਸੰਬੰਧੀ ਚੱਲ ਰਹੇ ਵਿਵਾਦ ਬਾਰੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਆਖਿਆ ਕਿ ਰਿਪੇਰੀਅਨ ਕਾਨੂੰਨ ਮੁਤਾਬਕ ਪੰਜਾਬ ਦੇ ਦਰਿਆਈ ਪਾਣੀਆਂ ਤੇ ਸੂਬੇ ਦਾ ਹੱਕ ਹੈ ਤੇ ਇਸ ਮਾਮਲੇ ਵਿੱਚ ਸਰਕਾਰਾਂ ਵੱਲੋਂ ਪੰਜਾਬ ਨਾਲ ਧੱਕਾ ਨਹੀਂ ਕੀਤਾ ਜਾਣਾ ਚਾਹੀਦਾ। ਅੱਜ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਮੀਡੀਆ ਨਾਲ ਗੱਲ ਕਰਦਿਆਂ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ ਕਿਹਾ ਕਿ ਪੰਜਾਬ ਦੇ ਪਾਣੀਆਂ ਦਾ ਮੁੱਦਾ ਪੀਣ ਵਾਲੇ ਪਾਣੀ ਦਾ ਮਾਮਲਾ ਨਹੀਂ ਹੈ। ਜੇ ਪੀਣ ਵਾਲੇ ਪਾਣੀ ਦਾ ਮਾਮਲਾ ਹੈ ਤਾਂ ਪਹਿਲਾਂ ਹੀ ਵਾਧੂ ਪਾਣੀ ਜਾ ਰਿਹਾ ਹੈ, ਜੋ ਕਿ ਦੇਸ਼ ਦੀ ਲੋੜ ਨੂੰ ਪੂਰਾ ਕਰ ਸਕਦਾ ਹੈ। ਉਹਨਾਂ ਕਿਹਾ ਕਿ ਅਜਿਹਾ ਨਹੀਂ ਹੋਣਾ ਚਾਹੀਦਾ ਕਿ ਪੰਜਾਬ ਕੋਲੋਂ ਪਾਣੀ ਲੈ ਕੇ ਪੰਜਾਬ ਨੂੰ ਬੰਜਰ ਕਰ ਦਿੱਤਾ ਜਾਵੇ ਤੇ ਪੰਜਾਬ ਦੇ ਲੋਕਾਂ ਨੂੰ ਪ੍ਰਭਾਵਿਤ ਕੀਤਾ ਜਾਵੇ। ਉਹਨਾਂ ਕਿਹਾ ਕਿ ਇਹ ਮਾਮਲਾ ਰਿਪੇਰੀਅਨ ਕਾਨੂੰਨ ਦੇ ਮੁਤਾਬਕ ਹੱਲ ਹੋਣਾ ਚਾਹੀਦਾ ਹੈ ਤੇ ਰਿਪੇਰੀਅਨ ਕਾਨੂੰਨ ਕਹਿੰਦਾ ਹੈ ਕਿ ਜਿਸ ਸੂਬੇ ਵਿੱਚ ਦਰਿਆ ਵਗਦੇ ਨੇ, ਪਾਣੀ ਤੇ ਹੱਕ ਉਸੇ ਸੂਬੇ ਦਾ ਹੈ, ਕਿਉਂਕਿ ਜਦੋਂ ਹੜ੍ਹ ਆਉਂਦੇ ਨੇ ਤਾਂ ਉਸ ਵੇਲੇ ਵੀ ਪੰਜਾਬ ਹੀ ਪ੍ਰਭਾਵਿਤ ਹੁੰਦਾ ਹੈ।
ਜਦੋਂ ਤੇ ਵਰਖਾ ਮੀਂਹ ਆਉਂਦੇ ਆ, ਉਦੋਂ ਦਰਿਆ ਭਰ ਜਾਂਦੇ ਆ ਸਾਡੇ। ਅੱਗੇ ਪਿੱਛੇੋਂ ਉਹਨਾਂ ਦਾ ਨੱਕ ਜਿਹੜਾ ਉਹ ਕਿੱਥੇ ਘੁੱਟਿਆ ਹੁੰਦਾ, ਤੁਹਾਨੂੰ ਵੀ ਸਾਰਿਆਂ ਨੂੰ ਪਤਾ। ਅਜੇ ਤੇ ਪੰਜਾਬ ਨੂੰ ਓਨਾ ਪਾਣੀ ਆਪ ਨੂੰ ਨਹੀਂ ਮਿਲ ਰਿਹਾ ਜਿਹਦੇ ਨਾਲ ਉਹ ਆਪਣੀਆਂ ਫਸਲਾਂ ਦੀ ਚੰਗੀ ਤਰ੍ਹਾਂ ਸਿੰਚਾਈ ਕਰ ਸਕੇ, ਸਾਡੇ ਪੈਲੀਆਂ ਖੇਤਾਂ ਨੂੰ ਪਾਣੀ ਮਿਲ ਸਕੇ। ਔਰ ਜੇ ਇਹਦੇ ਵਿੱਚੋਂ ਵੀ ਕੋਈ ਹੁਣ ਇਹ ਜਿਵੇਂ ਹੋ ਰਿਹਾ ਵਾ ਵੀ ਇਹਦੇ ਵਿੱਚੋਂ ਵੀ ਅਸੀਂ ਪਾਣੀ ਖੋਹ ਲਈਏ ਤੇ ਕੀ ਪੰਜਾਬ ਦੇ ਲੋਕਾਂ ਨੂੰ ਰਿਜ਼ਕ ਦੀ ਲੋੜ ਨਹੀਂ? ਕੀ ਪੰਜਾਬ ਦੇ ਲੋਕਾਂ ਨੂੰ ਅਨਾਜ ਦੀ ਲੋੜ ਨਹੀਂ? ਪੰਜਾਬ ਦੀ ਜ਼ਮੀਨ ਬੰਜਰ ਕਰਕੇ ਕਿਸੇ ਨੂੰ ਕੀ ਮਿਲੂਗਾ? ਇਸ ਕਰਕੇ ਪੰਜਾਬ ਦੇ ਪਾਣੀਆਂ ਤੇ ਪੰਜਾਬ ਦਾ ਹੱਕ ਆ। ਜਿਹੜਾ ਇੰਟਰਨੈਸ਼ਨਲ ਇੱਕ ਰਿਪੇਰੀਅਨ ਲਾਅ ਬਣਿਆ ਆ, ਕਾਨੂੰਨ ਬਣਿਆ ਆ ਵੀ ਜਿੱਥੇ ਦਰਿਆ ਵਗਦੇ ਆ ਪਹਿਲਾਂ ਉਹਦਾ ਹੱਕ ਆ, ਉਹਦੇ ਮੁਤਾਬਕ ਸਾਰਾ ਕੁਝ ਹੋਣਾ ਚਾਹੀਦਾ। ਪੰਜਾਬ ਵਾਲੇ ਤੇ ਇਹ ਸੋਚ ਰਿਹਾ ਸੀ ਭਈ ਅੱਗੇ ਵਾਧੂ ਪਾਣੀ ਜਾ ਰਿਹਾ, ਹੁਣ ਹੋਰ ਖੋਹਣਾ ਚਾਹੁੰਦੇ ਆ। ਭਾਈ ਕਨ੍ਹਈਆ ਜੀ ਜਿਹੜੇ ਉਹ ਤੇ ਦੁਸ਼ਮਣ ਨੂੰ ਵੀ ਪਾਣੀ ਦਿੰਦੇ। ਪਹਿਲੀ ਗੱਲ ਤੇ ਅਸੀਂ ਕਿਸੇ ਨੂੰ ਦੁਸ਼ਮਣ ਮੰਨਦੇ ਹੀ ਨਹੀਂ, ਪਰ ਉਹ ਪੀਣ ਵਾਲਾ ਪਾਣੀ ਦਿੰਦੇ ਤੇ ਜਿੰਨਾ ਪਾਣੀ ਦਿੱਤਾ ਜਾ ਰਿਹਾ ਨਾ ਇਹਨਾਂ ਨੂੰ, ਉਹਦੇ ਨਾਲ ਭਾਵੇਂ ਸਾਰੇ ਮੁਲਕ ਨੂੰ ਪਾਣੀ ਪਿਆ ਲੈਣ ਤਾਂ ਨਹੀਂ ਮੁੱਕਦਾ। ਹੁਣ ਗੱਲ ਤੇ ਆ ਵੀ ਜਿਹੜਾ ਸਿੰਚਾਈ ਦਾ ਪਾਣੀ ਆ ਉਹ ਸਾਡੇ ਕੋਲ ਪਹਿਲਾਂ ਹੀ ਇੱਧਰ ਪੰਜਾਬ ਵਾਲੇ ਪਾਸੇ ਘੱਟ ਆ। ਠੀਕ ਆ ਕਿ ਸਾਡਾ ਸਰਬ ਸਾਂਝੀਵਾਲਤਾ ਦਾ ਸਿਧਾਂਤ ਆ, ਪਰ ਪੰਜਾਬ ਵੀ ਸਾਰੇ ਸੰਸਾਰ ਦਾ ਜਾਂ ਦੇਸ਼ ਦਾ ਭਲਾ ਤਾਂ ਹੀ ਕਰੂਗਾ ਨਾ ਜੇ ਉਹਦੇ ਆਪਣੇ ਘਰ ਦੇ ਵਿੱਚ ਅਨਾਜ ਹੋਊਗਾ। ਦੇਸ਼ ਖੁਸ਼ਹਾਲ ਹੋਵੇ, ਇਹਦੇ ਤੋਂ ਪਹਿਲਾਂ ਇਹ ਜ਼ਰੂਰੀ ਆ ਵੀ ਸਾਡਾ ਪੰਜਾਬ ਵੀ ਖੁਸ਼ਹਾਲ ਹੋਵੇ, ਇਹਦੀਆਂ ਜ਼ਮੀਨਾਂ ਬੰਜਰ ਨਹੀਂ ਹੋਣੀਆਂ ਚਾਹੀਦੀਆਂ।
ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮ ਸਿੰਘ ਮਜੀਠੀਆ ਦੀ ਜ਼ੈਡ ਪਲੱਸ ਸੁਰੱਖਿਆ ਵਾਪਸ ਲੈਣ ਦੇ ਮਾਮਲੇ ਤੇ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਬਾਰਾਂ ਜੁਲਾਈ ਤੱਕ ਸੁਰੱਖਿਆ ਦਾ ਮੁਲਾਂਕਣ ਕਰਕੇ ਰਿਪੋਰਟ ਪੇਸ਼ ਕਰਨ ਦਾ ਹੁਕਮ ਦਿੱਤਾ ਹੈ। ਇਸ ਦੇ ਨਾਲ ਹੀ ਪੰਜਾਬ ਸਰਕਾਰ ਨੂੰ ਬਿਕਰਮ ਸਿੰਘ ਮਜੀਠੀਆ ਦੀ ਸੁਰੱਖਿਆ ਯਕੀਨੀ ਬਣਾਉਣ ਦੇ ਆਦੇਸ਼ ਦਿੱਤੇ ਗਏ ਨੇ। ਇਸ ਮਾਮਲੇ ਦੀ ਅਗਲੀ ਸੁਣਵਾਈ ਬਾਰਾਂ ਮਈ ਨੂੰ ਹੋਵੇਗੀ। ਕੇਂਦਰ ਸਰਕਾਰ ਨੇ ਮਜੀਠੀਆ ਤੇ ਖਤਰੇ ਦੀ ਸੀਲਬੰਦ ਰਿਪੋਰਟ ਹਾਈ ਕੋਰਟ ਨੂੰ ਸੌਂਪ ਦਿੱਤੀ। ਕੇਂਦਰ ਸਰਕਾਰ ਦੇ ਵਕੀਲ ਨੇ ਜਵਾਬ ਦਾਖਲ ਕਰਦਿਆਂ ਕਿਹਾ, ਅਸੀਂ ਆਪਣੀ ਰਿਪੋਰਟ ਸੌਂਪ ਦਿੱਤੀ ਹੈ। ਹਾਈ ਕੋਰਟ ਨੇ ਕੇਂਦਰ ਸਰਕਾਰ ਵੱਲੋਂ ਸੌਂਪੀ ਗਈ ਸੀਲਬੰਦ ਰਿਪੋਰਟ ਤੇ ਪੰਜਾਬ ਦੇ ਮੁੱਖ ਸਕੱਤਰ ਤੇ ਡੀਜੀਪੀ ਨੂੰ ਜਵਾਬ ਦਾਇਰ ਕਰਨ ਦੇ ਹੁਕਮ ਦਿੱਤੇ। ਕੇਂਦਰ ਵੱਲੋਂ ਸੌਂਪੀ ਰਿਪੋਰਟ ਵਿੱਚ ਸਾਹਮਣੇ ਆਇਆ ਹੈ ਕਿ ਮਜੀਠੀਆ ਨੂੰ ਖਤਰਾ ਹੈ। ਕੇਂਦਰ ਸਰਕਾਰ ਨੇ ਕੱਲ੍ਹ ਪੰਜਾਬ ਦੇ ਮੁੱਖ ਸਕੱਤਰ ਨੂੰ ਇਸ ਬਾਰੇ ਜਾਣਕਾਰੀ ਦਿੱਤੀ। ਸਿੱਖ ਗੁਰੂ ਸਾਹਿਬਾਨ, ਉਹਨਾਂ ਦੇ ਪਰਿਵਾਰਕ ਮੈਂਬਰਾਂ, ਪੁਰਾਤਨ ਸਿੱਖ ਯੋਧਿਆਂ, ਸ਼ਹੀਦਾਂ ਤੇ ਸਿੱਖ ਇਤਿਹਾਸ ਦੇ ਵਿਭਿੰਨ ਪਹਿਲੂਆਂ ਉੱਪਰ ਬਣਦੀਆਂ ਫਿਲਮਾਂ, ਐਨੀਮੇਸ਼ਨ ਫਿਲਮਾਂ ਦੇ ਮਾਮਲਿਆਂ ਨੂੰ ਲੈ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਅਗਵਾਈ ਵਿੱਚ ਸਿੱਖ ਜਥੇਬੰਦੀਆਂ, ਸੰਪਰਦਾਵਾਂ, ਸੰਸਥਾਵਾਂ, ਸਭਾ ਸੁਸਾਇਟੀਆਂ, ਕੌਮੀ ਮਾਮਲਿਆਂ ਪ੍ਰਤੀ ਸੰਜੀਦਾ ਸਿੱਖ ਬੁੱਧੀਜੀਵੀਆਂ ਤੇ ਵਿਦਵਾਨਾਂ ਦੀ ਵਿਸ਼ੇਸ਼ ਇਕੱਤਰਤਾ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਹੋਈ। ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਕਿਹਾ ਕਿ ਅੱਜ ਸਿਰਫ ਵੱਖ-ਵੱਖ ਜਥੇਬੰਦੀਆਂ, ਸੰਪਰਦਾਵਾਂ ਤੇ ਵਿਦਵਾਨਾਂ ਕੋਲੋਂ ਇਸ ਸੰਬੰਧੀ ਰਾਏ ਲਈ ਗਈ ਤੇ ਇਸ ਤੋਂ ਬਾਅਦ ਇਸ ਬਾਰੇ ਹੋਰ ਮੀਟਿੰਗ ਕਰਕੇ ਅਗਲੀ ਕਾਰਵਾਈ ਕੀਤੀ ਜਾਏਗੀ। ਉਹਨਾਂ ਕਿਹਾ ਕਿ ਇਸ ਮਾਮਲੇ ਵਿੱਚ ਸ਼੍ਰੋਮਣੀ ਕਮੇਟੀ ਵੀ ਪਹਿਲਾਂ ਕਈ ਮਤੇ ਪਾਸ ਕਰ ਚੁੱਕੀ ਹੈ, ਜਿਸ ਨਾਲ ਉਹ ਸਹਿਮਤ ਨੇ। ਉਹਨਾਂ ਕਿਹਾ ਕਿ ਗੁਰੂ ਸਾਹਿਬ, ਗੁਰੂ ਸਾਹਿਬ ਦੇ ਪਰਿਵਾਰ ਤੇ ਗੁਰੂ ਕਾਲ ਦੇ ਸ਼ਹੀਦਾਂ ਨੂੰ ਪਾਤਰਾਂ ਰਾਹੀਂ ਦਿਖਾਇਆ ਨਹੀਂ ਜਾਣਾ ਚਾਹੀਦਾ।
ਪੰਜਾਬ ਦੇ ਵਿੱਚ ਸਮਾਜਿਕ ਮੁੱਦੇ ਨੇ, ਭਰੂਣ ਹੱਤਿਆ ਦਾ ਮੁੱਦਾ ਵਾ, ਨਸ਼ੇ ਦਾ ਮੁੱਦਾ ਵਾ, ਇਹਨਾਂ ਸਾਰੇ ਮੁੱਦਿਆਂ ਦੇ ਉੱਤੇ ਫਿਲਮਾਂ ਬਣਾਈ ਜਾਣ, ਕੋਈ ਰੋਕਦਾ ਥੋੜਾ। ਪਰ ਸਿੱਖ ਧਰਮ ਦੇ ਉੱਤੇ ਫਿਲਮ ਬਣਾ ਕੇ ਕਹਿਣਾ ਵੀ ਅਸੀਂ ਪ੍ਰਚਾਰ ਕਰ ਰਹੇ ਹਾਂ, ਪਰ ਇੱਧਰ ਉਹਦੀ ਕੋਈ ਪ੍ਰਵਾਨਗੀ ਨਹੀਂ ਆ। ਉਹਦੇ ਵਿੱਚ ਬਹੁਤ ਕੁਝ ਇਹੋ ਜਿਹਾ ਹੁੰਦਾ ਜਿਹੜਾ ਸਿੱਖੀ ਅਸੂਲਾਂ ਦੇ ਖਿਲਾਫ ਹੁੰਦਾ। ਖਾਸ ਕਰਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਆ ਜਿਹੜਾ, ਉਹ ਕਿਸੇ ਨਾਟਕ ਚੇਟਕ 'ਚ ਦਿਖਾਇਆ ਨਹੀਂ ਜਾ ਸਕਦਾ। ਗੁਰੂ ਗ੍ਰੰਥ ਸਾਹਿਬ ਸਾਡੇ ਜਾਗਤ ਜੋਤ ਗੁਰੂ ਆ, ਉੱਥੇ ਬਨਾਵਟੀ ਲਾਵਾਂ ਫੇਰੇ ਦਿਖਾਏ ਜਾਂਦੇ ਕਈ ਵਾਰੀ। ਕਈਆਂ ਨੇ ਪਿੱਛੇ ਜੇ ਨਕਲੀ ਸੈੱਟ ਤਿਆਰ ਕੀਤੇ। ਫਿਰ ਸਿੱਖਾਂ ਦੀਆਂ ਭਾਵਨਾਵਾਂ ਦਾ ਉਹਦੇ 'ਚ ਕੋਈ ਜਦੋਂ ਖਿਆਲ ਨਹੀਂ ਹੁੰਦਾ, ਸਿੱਖ ਵਿਰੋਧ ਕਰਦੇ ਆ, ਫਿਰ ਕਹਿੰਦੇ ਜੀ ਸਿੱਖ ਕਿਉਂ ਵਿਰੋਧ ਕਰਦੇ ਆ। ਤੁਸੀਂ ਕਿਸੇ ਦੂਜੇ ਧਰਮ ਦੇ ਵਿੱਚ ਵੇਖਿਆ ਵੀ ਕੋਈ ਇਹ ਦਾਅਵਾ ਕਰੇ ਵੀ ਅਸੀਂ ਆਪਣੇ ਧਰਮ ਦੀਆਂ ਫਿਲਮਾਂ ਬਣਾ ਰਹੇ ਹਾਂ? ਠੀਕ ਆ, ਔਰ ਸਮਾਜਿਕ ਮੁੱਦਿਆਂ ਤੇ ਲੋਕ ਬਣਾਉਂਦੇ ਨੇ, ਇਹ ਵੀ ਸਮਾਜਿਕ ਮੁੱਦਿਆਂ ਤੇ ਬਣਾ ਸਕਦੇ ਨੇ, ਪਰ ਬਾਕੀ ਜਿਹੜਾ ਜੋ ਕੁਝ ਵੀ ਅਗਲੀਆਂ ਇਕੱਤਰਤਾਵਾਂ ਦੇ ਵਿੱਚ ਆਪਾਂ ਇੱਥੇ ਕੋਈ ਨਾ ਕੋਈ ਠੋਸ ਫੈਸਲਾ ਜਿਹੜਾ ਲੈ ਲਾਂਗੇ। ਬਾਕੀ ਓਨਾ ਚਿਰ ਤੱਕ ਜਿਹੜੇ ਪਹਿਲਾਂ ਹੀ ਕੌਮ ਨੇ ਮਤੇ ਕੀਤੇ ਹੋਏ ਆ, ਉਹਦੇ ਤੋਂ ਬਾਹਰ ਕਿਸੇ ਨੂੰ ਵੀ ਕੁਝ ਕਰਨ ਦੀ ਲੋੜ ਨਹੀਂ।
ਤੇ ਇਹ ਸਨ ਹੁਣ ਤੱਕ ਦੀਆਂ ਖਬਰਾਂ। ਜਾਂਦੇ ਜਾਂਦੇ ਇੱਕ ਵਾਰ ਫੇਰ ਨਜ਼ਰ ਮਾਰਦੇ ਹਾਂ ਚੋਣਵੀਆਂ ਖਬਰਾਂ ਤੇ। ਭਾਰਤ ਪਾਕਿਸਤਾਨ ਤਣਾਅ ਤੇ ਜਥੇਦਾਰ ਗੜਗੱਜ ਦੀ ਅਪੀਲ, ਕਿਹਾ ਜੰਗ ਕਿਸੇ ਵੀ ਸਮੱਸਿਆ ਦਾ ਹੱਲ ਨਹੀਂ, ਹਮੇਸ਼ਾ ਸ਼ਾਂਤੀ, ਪਿਆਰ ਤੇ ਭਾਈਚਾਰੇ ਦਾ ਸੰਦੇਸ਼ ਦੇਣਾ ਚਾਹੀਦਾ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਸੱਦੀ ਸਰਬ ਪਾਰਟੀ ਮੀਟਿੰਗ, ਹਰਿਆਣਾ ਨੂੰ ਪਾਣੀ ਨਾ ਦੇਣ ਤੇ ਸਾਰੀਆਂ ਪਾਰਟੀਆਂ ਇਕਜੁੱਟ। ਮਾਨ ਨੇ ਕਿਹਾ ਪਾਣੀ ਪੰਜਾਬ ਦੀ ਜੀਵਨ ਰੇਖਾ, ਅਸੀਂ ਪੰਜਾਬ ਦੇ ਨਾਲ ਖੜੇ ਹਾਂ।
ਪੰਜਾਬ ਭਾਜਪਾ ਪ੍ਰਧਾਨ ਸੁਨੀਲ ਜਾਖੜ ਨੇ ਕਿਹਾ, ਪੰਜਾਬੀ ਕਦੇ ਵੀ ਧੱਕੇਸ਼ਾਹੀ ਬਰਦਾਸ਼ਤ ਨਹੀਂ ਕਰਨਗੇ, ਪਾਣੀਆਂ ਦਾ ਮਸਲਾ ਗੱਲ ਕਰਕੇ ਨਿਬੇੜਿਆ ਜਾ ਸਕਦਾ ਹੈ। ਅਕਾਲੀ ਦਲ ਦੇ ਆਗੂ ਬਲਵਿੰਦਰ ਸਿੰਘ ਭੂੰਦੜ ਨੇ ਕਿਹਾ, ਇਹ ਮੁੱਦਾ ਪਾਰਟੀਆਂ ਦਾ ਨਹੀਂ ਬਲਕਿ ਪੰਜਾਬ ਦਾ ਮੁੱਦਾ ਹੈ ਤੇ ਪੰਜਾਬ ਦੇ ਮੁੱਦੇ ਤੇ ਸਾਡਾ ਕੋਈ ਮਤਭੇਦ ਨਹੀਂ, ਅਸੀਂ ਸਾਰੇ ਇਕਜੁੱਟ ਹਾਂ। ਕੇਂਦਰ ਦੀ ਪਾਣੀਆਂ ਤੇ ਮੁੱਖ ਸਕੱਤਰਾਂ ਨਾਲ ਨਹੀਂ ਬਣੀ ਗੱਲ, ਹਰਿਆਣਾ ਬੋਲਿਆ ਹੁਣ ਸੁਪਰੀਮ ਕੋਰਟ ਹੀ ਕਰੇਗਾ ਹੱਲ। ਇਸ ਦੇ ਨਾਲ ਹੀ RAABTA News ਦਾ ਖਬਰਾਂ ਦਾ ਇਹ ਬੁਲੇਟਿਨ ਖਤਮ ਹੁੰਦਾ ਹੈ। ਆਗਿਆ ਦਿਓ, ਸਤਿ ਸ਼੍ਰੀ ਅਕਾਲ।